ਉਹਨਾਂ ਨੂੰ ਕਾਪੀ ਨਹੀਂ ਕੀਤਾ ਜਾ ਸਕਦਾ।
ਅੱਛਾ।
ਜੋ ਉਹ ਪਰਸਨੈਲਿਟੀ ਨੇ, ਉਹ ਮੈਨੂੰ ਐਂ ਲੱਗਦਾ ਕਿ ਦੁਨੀਆ 'ਚ ਹੀ ਇੱਕ ਨੇ।
ਝੂਲ ਝੂਲ ਕੇ ਤੁਰਦੇ ਆ, ਕਮਾਲ।
ਹਾਂ, ਰੀਅਲ ਨੇ। ਜੇ ਕੋਈ ਮੈਨੂੰ ਲੱਗਦਾ ਕਿ ਆਪਾਂ ਰੀਲ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਆਪਾਂ ਤਾਂ ਉਹ ਕਾਪੀ ਕਰਾਂਗੇ ਨਾ। ਉਹ ਰੀਅਲ ਹੀ ਜਦੋਂ ਚੱਲਦੇ ਆ ਤਾਂ ਉਹ ਕਮਾਲ ਹੀ ਆ, ਦੂਰੋਂ ਹੀ ਪਤਾ ਲੱਗਦਾ ਕਿ ਹਾਂ ਭਾਜੀ ਆ ਰਹੇ ਆ।
ਤਾਂ ਅਸੀਂ ਦੇਖਿਆ ਵੀ ਉਹਨਾਂ ਦੀ ਜਿਹੜੀ ਤੋਰ ਹੈਗੀ, ਕਈ ਕਾਪੀ ਕਰਨ ਨੂੰ ਫਿਰਦੇ ਹੁੰਦੇ ਨੇ ਉਹ ਪਰ ਜਿਹੜੀ ਹੈ।
ਉਹਨਾਂ ਨੂੰ ਕਾਪੀ ਨਹੀਂ ਕੀਤਾ ਜਾ ਸਕਦਾ।
ਅੱਛਾ।
ਜੋ ਉਹ ਪਰਸਨੈਲਿਟੀ ਨੇ, ਉਹ ਮੈਨੂੰ ਐਂ ਲੱਗਦਾ ਕਿ ਦੁਨੀਆ 'ਚ ਹੀ ਇੱਕ ਨੇ।
ਅੱਛਾ।
ਉਹ ਉਹਨਾਂ ਦੀ ਜਗ੍ਹਾ ਨਹੀਂ ਕੋਈ ਲੈ ਸਕਦਾ, ਨਾ ਉਹਨਾਂ ਦੀ ਤੋਰ ਕਾਪੀ ਕਰ ਸਕਦਾ।
ਕਈ ਰੀਲਾਂ ਬਣਦੀਆਂ ਨੇ, ਤੁਸੀਂ ਵੀ ਦੇਖੀਆਂ ਹੋਣੀਆਂ, ਰੀਲਾਂ ਬਣਦੀਆਂ ਨੇ, ਫਿਰ ਉਹ ਐਂਡ ਤੇ ਲੋਕ ਥੱਲੇ ਕਮੈਂਟ ਕਰਦੇ ਨੇ ਵੀ ਇਹ ਕੰਮ ਤਾਂ ਹੁਣ
ਨਹੀਂ ਨਹੀਂ ਨਹੀਂ।
ਜ਼ਬਰਦਸਤ। ਮੈਂ ਕਹਿੰਦੀ ਹੁੰਦੀ ਹਾਂ ਕਿ ਸਰ ਨਾ ਐ ਝੂਲ ਝੂਲ ਕੇ ਤੁਰਦੇ ਆ, ਕਮਾਲ।
ਹਾਂ,
ਜੱਚਦਾ ਵੀ ਉਹਨਾਂ ਨੂੰ। ਆਮ ਬੰਦਾ ਕਹੇ ਬਨੋਟੀ, ਪਰ ਉਹ ਉਹਨਾਂ ਨੂੰ ਜੱਚਦਾ।
ਕਿਉਂਕਿ ਉਹ ਰੀਅਲ ਨੇ, ਰੀਅਲ ਨੇ। ਜੇ ਕੋਈ ਮੈਨੂੰ ਲੱਗਦਾ ਕਿ ਆਪਾਂ ਰੀਲ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਆਪਾਂ ਤਾਂ ਉਹ ਕਾਪੀ ਕਰਾਂਗੇ ਨਾ। ਉਹ ਰੀਅਲ ਹੀ ਜਦੋਂ ਚੱਲਦੇ ਆ ਤਾਂ ਉਹ ਕਮਾਲ ਹੀ ਆ, ਦੂਰੋਂ ਹੀ ਪਤਾ ਲੱਗਦਾ ਕਿ ਹਾਂ ਭਾਜੀ ਆ ਰਹੇ ਆ।
ਮਤਲਬ ਜਿਹੜਾ ਅਸੀਂ ਕਹਿੰਦੇ ਵੀ ਪਿੰਡਾਂ ਦੇ ਜੱਟਾਂ ਦੀ ਪਛਾਣ ਹੁੰਦੀ ਹੈ ਵੀ ਚਾਹੇ ਉਹ ਜਿਹੜੇ ਮਰਜ਼ੀ ਸ਼ਹਿਰ 'ਚ ਚਲਾ ਜਾਏ, ਚਾਹੇ ਉਹ ਚੰਡੀਗੜ੍ਹ ਦੀ ਧਰਤੀ ਤੋਂ ਹੋਵੇ, ਚਾਹੇ ਉਹ ਵਿਦੇਸ਼ਾਂ 'ਚ ਫਿਰੇ, ਪਰ ਇਹ ਅਸਲੀ ਜੱਟ ਜਿਹੜੇ ਅਸੀਂ ਕਹਿ ਦਿੰਦੇ ਹਾਂ।
ਬਿਲਕੁਲ ਬਿਲਕੁਲ, ਸਰ ਤਾਂ ਕਮਾਲ ਨੇ। ਉਹਨਾਂ ਦੀ ਬੋਲੀ, ਉਹਨਾਂ ਦੀ ਪਰਸਨੈਲਿਟੀ, ਉਹਨਾਂ ਦੀ ਤੋਰ, ਸਭ ਕੁਝ ਬਹੁਤ ਕਮਾਲ ਆ।
ਔਰ ਇੰਨੇ ਸਾਲ ਮੈਨੂੰ ਐਂ ਲੱਗਦਾ ਕਿ ਕੰਮ ਕਰਦੇ ਭਾਜੀ, ਇੰਨੇ ਸਾਲਾਂ ਸਾਲ ਤੋਂ ਟਿਕੇ ਰਹਿਣਾ ਕਿੰਨੇ, ਔਰ ਹਮੇਸ਼ਾ ਹੀ ਬਹੁਤ ਮੋਟੀਵੇਸ਼ਨ ਮਿਲਦੀ ਆ ਉਹਨਾਂ ਨੂੰ। ਜਦੋਂ ਕੰਮ ਕਰਦੇ ਦੇਖੀਦਾ ਤਾਂ ਬਹੁਤ ਮੋਟੀਵੇਸ਼ਨ ਮਿਲਦੀ। ਔਰ ਦੇਵ ਵੀਰੇ ਨਾਲ ਮੈਂ ਗਾਂਧੀ 'ਚ ਅਸੀਂ ਸ਼ੁਰੂਆਤ ਕੀਤੀ ਸੀ ਵੀਰੇ ਨਾਲ, ਔਰ ਹੁਣ ਤੱਕ ਜਿਵੇਂ ਹੀ ਉਹ ਗਾਂਧੀ ਦੇ ਸੈੱਟ 'ਤੇ ਹੈਗੇ ਸੀ ਮਿਹਨਤੀ, ਅੱਜ ਵੀ ਉਵੇਂ ਹੀ ਮਿਹਨਤੀ ਨੇ ਕਿ ਚੇਂਜ ਨਹੀਂ ਆਇਆ ਕਿ ਉਹ ਵੱਡੇ ਸਟਾਰ ਬਣ ਗਏ ਆ ਤਾਂ ਕੋਈ ਚੇਂਜ। ਔਰ ਹਮੇਸ਼ਾ ਹੀ ਉਹਨਾਂ ਨਾਲ ਸਕਰੀਨ ਸਾਂਝੀ ਕਰਨਾ ਮੈਨੂੰ ਬੜਾ ਵਧੀਆ ਲੱਗਦਾ। ਔਰ ਕੁੱਲ 'ਤੇ ਮੈਂ ਇਸ ਤੋਂ ਪਹਿਲਾਂ ਕਿੱਸਾ ਪੰਜਾਬ ਕੀਤੀ ਸੀ, ਤਾਂ ਮੈਨੂੰ ਐਂ ਲੱਗਦਾ ਕਿ ਜੇ ਇੰਨੇ ਸਾਲ ਅਸੀਂ ਨਹੀਂ ਇਕੱਠੇ ਕੰਮ ਕੀਤਾ ਤਾਂ ਉਹ ਇਹ ਸਕ੍ਰਿਪਟ ਹੈਗੀ ਸੀ ਜਿਹਦੇ ਨਾਲ ਅਸੀਂ ਵਾਪਸੀ ਕਰ ਸਕਦੇ ਸੀ, ਔਰ ਇਸ ਤੋਂ ਬਿਹਤਰੀਨ ਮੈਨੂੰ ਲੱਗਦਾ ਨਹੀਂ ਹੋ ਸਕਦਾ ਸੀ ਕੰਬੀਨੇਸ਼ਨ।
ਯੈਸ, ਜਿਹਨੇ ਇਕੱਠੇ ਹੋਏ।
ਧੀਰੇ ਵੇਲੇ ਤਾਂ ਅਸੀਂ ਦੇਖਿਆ ਵੀ ਉਹਨਾਂ ਦੀ ਜਿਹੜੀ ਤੋਰ ਹੈਗੀ, ਕਈ ਕਾਪੀ ਕਰਨ ਨੂੰ ਫਿਰਦੇ ਹੁੰਦੇ ਨੇ ਉਹ ਪਰ ਜਿਹੜੀ ਹੈ।
ਉਹਨਾਂ ਨੂੰ ਕਾਪੀ ਨਹੀਂ ਕੀਤਾ ਜਾ ਸਕਦਾ।
ਅੱਛਾ।
ਜੋ ਉਹ ਪਰਸਨੈਲਿਟੀ ਨੇ, ਉਹ ਮੈਨੂੰ ਐਂ ਲੱਗਦਾ ਕਿ ਦੁਨੀਆ 'ਚ ਹੀ ਇੱਕ ਨੇ।
ਅੱਛਾ।
ਉਹ ਉਹਨਾਂ ਦੀ ਜਗ੍ਹਾ ਨਹੀਂ ਕੋਈ ਲੈ ਸਕਦਾ, ਨਾ ਉਹਨਾਂ ਦੀ ਤੋਰ ਕਾਪੀ ਕਰ ਸਕਦਾ।
ਕਈ ਰੀਲਾਂ ਬਣਦੀਆਂ ਨੇ, ਤੁਸੀਂ ਵੀ ਦੇਖੀਆਂ ਹੋਣੀਆਂ, ਰੀਲਾਂ ਬਣਦੀਆਂ ਨੇ, ਫਿਰ ਉਹ ਐਂਡ ਤੇ ਲੋਕ ਥੱਲੇ ਕਮੈਂਟ ਕਰਦੇ ਨੇ ਵੀ ਇਹ ਕੰਮ ਤਾਂ ਹੁਣ
ਨਹੀਂ ਨਹੀਂ ਨਹੀਂ।
ਜ਼ਬਰਦਸਤ। ਮੈਂ ਕਹਿੰਦੀ ਹੁੰਦੀ ਹਾਂ ਕਿ ਸਰ ਨਾ ਐ ਝੂਲ ਝੂਲ ਕੇ ਤੁਰਦੇ ਆ, ਕਮਾਲ।
ਹਾਂ,
ਜੱਚਦਾ ਵੀ ਉਹਨਾਂ ਨੂੰ। ਆਮ ਬੰਦਾ ਕਹੇ ਬਨੋਟੀ, ਪਰ ਉਹ ਉਹਨਾਂ ਨੂੰ ਜੱਚਦਾ।
ਕਿਉਂਕਿ ਉਹ ਰੀਅਲ ਨੇ, ਰੀਅਲ ਨੇ। ਜੇ ਕੋਈ ਮੈਨੂੰ ਲੱਗਦਾ ਕਿ ਆਪਾਂ ਰੀਲ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਆਪਾਂ ਤਾਂ ਉਹ ਕਾਪੀ ਕਰਾਂਗੇ ਨਾ। ਉਹ ਰੀਅਲ ਹੀ ਜਦੋਂ ਚੱਲਦੇ ਆ ਤਾਂ ਉਹ ਕਮਾਲ ਹੀ ਆ, ਦੂਰੋਂ ਹੀ ਪਤਾ ਲੱਗਦਾ ਕਿ ਹਾਂ ਭਾਜੀ ਆ ਰਹੇ ਆ।
ਮਤਲਬ ਜਿਹੜਾ ਅਸੀਂ ਕਹਿੰਦੇ ਵੀ ਪਿੰਡਾਂ ਦੇ ਜੱਟਾਂ ਦੀ ਪਛਾਣ ਹੁੰਦੀ ਹੈ ਵੀ ਚਾਹੇ ਉਹ ਜਿਹੜੇ ਮਰਜ਼ੀ ਸ਼ਹਿਰ 'ਚ ਚਲਾ ਜਾਏ, ਚਾਹੇ ਉਹ ਚੰਡੀਗੜ੍ਹ ਦੀ ਧਰਤੀ ਤੋਂ ਹੋਵੇ, ਚਾਹੇ ਉਹ ਵਿਦੇਸ਼ਾਂ 'ਚ ਫਿਰੇ, ਪਰ ਇਹ ਅਸਲੀ ਜੱਟ ਜਿਹੜੇ ਅਸੀਂ ਕਹਿ ਦਿੰਦੇ ਹਾਂ।
ਬਿਲਕੁਲ ਬਿਲਕੁਲ, ਸਰ ਤਾਂ ਕਮਾਲ ਨੇ। ਉਹਨਾਂ ਦੀ ਬੋਲੀ, ਉਹਨਾਂ ਦੀ ਪਰਸਨੈਲਿਟੀ, ਉਹਨਾਂ ਦੀ ਤੋਰ, ਸਭ ਕੁਝ ਬਹੁਤ ਕਮਾਲ ਆ।
ਔਰ ਇੰਨੇ ਸਾਲ ਮੈਨੂੰ ਐਂ ਲੱਗਦਾ ਕਿ ਕੰਮ ਕਰਦੇ ਭਾਜੀ ਇੰਨੇ ਸਾਲਾਂ ਸਾਲ ਤੋਂ ਟਿਕੇ ਰਹਿਣਾ ਕਿੰਨੇ, ਔਰ ਹਮੇਸ਼ਾ ਹੀ ਅ, ਬਹੁਤ ਮੋਟੀਵੇਸ਼ਨ ਮਿਲਦੀ ਆ ਉਹਨਾਂ ਨੂੰ ਜਦੋਂ ਕੰਮ ਕਰਦੇ ਦੇਖੀਦਾ ਤਾਂ ਬਹੁਤ ਮੋਟੀਵੇਸ਼ਨ ਮਿਲਦੀ। ਔਰ ਦੇਵ ਵੀਰੇ ਨਾਲ ਮੈਂ ਗਾਂਧੀ 'ਚ ਅਸੀਂ ਸ਼ੁਰੂਆਤ ਕੀਤੀ ਸੀ ਵੀਰੇ ਨਾਲ, ਔਰ ਹੁਣ ਤੱਕ ਜਿਵੇਂ ਹੀ ਉਹ ਗਾਂਧੀ ਦੇ ਸੈੱਟ 'ਤੇ ਹੈਗੇ ਸੀ ਮਿਹਨਤੀ, ਅੱਜ ਵੀ ਉਵੇਂ ਹੀ ਮਿਹਨਤੀ ਨੇ ਕਿ ਚੇਂਜ ਨਹੀਂ ਆਇਆ ਕਿ ਉਹ ਵੱਡੇ ਸਟਾਰ ਬਣ ਗਏ ਆ ਤਾਂ ਕੋਈ ਚੇਂਜ। ਔਰ ਹਮੇਸ਼ਾ ਹੀ ਉਹਨਾਂ ਨਾਲ ਸਕਰੀਨ ਸਾਂਝੀ ਕਰਨਾ ਮੈਨੂੰ ਬੜਾ ਵਧੀਆ ਲੱਗਦਾ। ਔਰ ਕੁੱਲ 'ਤੇ ਮੈਂ ਇਸ ਤੋਂ ਪਹਿਲਾਂ ਕਿੱਸਾ ਪੰਜਾਬ ਕੀਤੀ ਸੀ, ਤਾਂ ਅ, ਮੈਨੂੰ ਐਂ ਲੱਗਦਾ ਹੈ ਕਿ ਜੇ ਇੰਨੇ ਸਾਲ ਅਸੀਂ ਨਹੀਂ ਇਕੱਠੇ ਕੰਮ ਕੀਤਾ ਤਾਂ ਉਹ ਇਹ ਸਕ੍ਰਿਪਟ ਹੈਗੀ ਸੀ ਜਿਹਦੇ ਨਾਲ ਅਸੀਂ ਵਾਪਸੀ ਕਰ ਸਕਦੇ ਸੀ, ਔਰ ਇਸ ਤੋਂ ਬਿਹਤਰੀਨ ਮੈਨੂੰ ਲੱਗਦਾ ਨਹੀਂ ਹੋ ਸਕਦਾ ਸੀ ਕੰਬੀਨੇਸ਼ਨ।
ਯੈਸ, ਜਿਹਦੇ ਨਾਲ ਇਕੱਠੇ ਹੋਏ।
ਧੀਰਜ।